ਅੰਮ੍ਰਿਤਸਰ ਤੋਂ ਉੱਠਿਆ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ-ਨਾਲ ਵੱਖ-ਵੱਖ ਸੂਬਿਆਂ ਦੇ ਵਿੱਚ ਗਿਆ ਦੇਸ਼ ਦੇ, ਤਾਂ ਉਸ ਤੋਂ ਬਾਅਦ ਹੁਣ ਬਾਹਰ ਦੀ ਕੰਟਰੀ ਦਾ ਰੁਖ ਕੀਤਾ। ਅਮਰੀਕਾ ਤੋਂ ਜਾ ਕੇ ਗੋਲਡ ਮੈਡਲ ਜਿੱਤ ਕੇ ਲਿਆਇਆ ਇਹ ਨੌਜਵਾਨ। ਇਹ ਨੌਜਵਾਨ Punjab Police ਦੇ ਵਿੱਚ ਹੈੱਡ ਕਾਂਸਟੇਬਲ ਹੈ, ਤਾਂ ਨਾਮ ਸਾਹਿਲ ਹੈ। ਤਾਂ ਸਾਹਿਲ ਨੇ ਐਸੀ ਮੱਲ ਮਾਰੀ ਹੈ ਕਿ ਉੱਥੇ ਅੰਗਰੇਜ਼ਾਂ ਦੀ ਬੱਸ ਕਰਾ ਦਿੱਤੀ।
ਬਾਕੀ ਆਲ ਕੰਟਰੀਆਂ ਸੀ ਹੋਰ ਵੀ। ਲਾਸਟ ਜਿਹੜਾ ਫਾਈਨਲ ਮੈਚ ਸੀ ਮੇਰਾ, ਉਹ ਕੈਨੇਡਾ ਦੇ ਨਾਲ ਹੋਇਆ ਸੀ, ਤੇ ਉਹਨਾਂ ਨੂੰ ਮੈਂ ਜਿਹੜਾ ਹਰਾ ਕੇ ਉਹਦਾ ਮੈਂ ਗੋਲਡ ਮੈਡਲ। ਬੰਦਾ ਦਿਮਾਗ ਯੂਜ਼ ਕਰਦਾ, ਟੈਕਨੀਕ ਯੂਜ਼ ਕਰਦਾ ਕਿ ਨਹੀਂ ਜੀ ਆਹ ਇਹਦੇ ਪੋਜੀਸ਼ਨ 'ਚ ਸਟਰੋਂਗ ਹੈ, ਇਹਦੇ 'ਚ ਸਟਰੋਂਗ ਹੈ।
ਹੂੰ ਹੂੰ
ਫਿਰ ਆਪਣਾ ਮੈਂ ਦਿਮਾਗ ਲਗਾ ਕੇ ਜਿਹੜਾ ਉਹ ਅਗਲਾ ਮੈਚ, ਉੱਥੋਂ ਦੋ ਮੈਚ ਅਗਲਾ ਲਗਾਤਾਰ ਜਿੱਤੇ। ਭਰਤੀ ਹੋਣ ਤੋਂ ਬਾਅਦ ਫਿਰ ਮੈਂ ਐਥਲੈਟਿਕ ਵੀ ਜੁਆਇਨ ਕੀਤੀ। ਐਥਲੈਟਿਕ ਵਿੱਚ ਮੈਂ ਬਹੁਤ ਮਿਹਨਤ ਕੀਤੀ। ਉਹਦੇ ਲਈ ਦੋ ਸੌ ਚਾਰ ਸੌ ਮੀਟਰ ਜਿਹੜਾ ਇਵੈਂਟ ਮੈਂ ਦੌੜਿਆ। ਮਤਲਬ ਕਿ ਡਿਊਟੀ ਕਰਕੇ ਤਰਨ ਤਾਰਨ ਤੋਂ ਅਪ ਡਾਊਨ ਕਰਨਾ, ਸਿੰਥੈਟਿਕ ਟਰੈਕ ਤੇ ਪ੍ਰੈਕਟਿਸ ਕਰਕੇ ਫਿਰ ਵਾਪਸ ਆਣਾ, ਫਿਰ ਆਪਣੀ ਡਿਊਟੀ ਵੀ ਕਰਨੀ। ਆਪਣਾ ਲੋਹੇ ਦਾ weight ਹੈ ਸਾਰਾ, ਇਹਦੇ 'ਚ ਮੈਕਸਿਮਮ ਵੀ ਮੈਂ ਸੱਤਰ ਤੋਂ ਅੱਸੀ ਜਿਹੜਾ ਕੇਜੀ ਜਿਹੜਾ weight ਆ, ਉਹ ਇੱਕ ਹੱਥ ਨਾਲ ਜਿਹੜਾ ਉਹ ਲਿਫਟ ਕਰ ਲੈਂਦਾ।
ਹਾਂ,
ਜਦੋਂ ਤੁਸੀਂ ਇਹ ਪੋਜੀਸ਼ਨ ਤੇ ਖੇਡੋਗੇ, ਤੁਹਾਡੇ ਇੰਜਰੀ ਹੋਏਗੀ।
ਇੱਧਰ ਨਹੀਂ ਦੇਖਣਾ, ਸਿਰਫ ਇੱਧਰ ਦੇਖਣਾ, ਆਪਣੇ ਲਕਸ਼ ਵੱਲ ਧਿਆਨ ਰੱਖਣਾ।
ਹਾਂ, ਆਪਣਾ ਮੈਂ ਸਿਰਫ ਤੁਹਾਨੂੰ ਟੈਕਨੀਕ ਦੇ ਨਾਲ ਰੋਕਿਆ ਹੈ। ਮੈਂ ਤੁਹਾਡੇ ਨਾਲ ਉਂਗਲਾਂ ਵੀ ਖੋਲਾਂਗੇ, ਫਿਰ ਵੀ ਤੁਹਾਨੂੰ ਰੋਕ ਲਾਂਗਾ ਮੈਂ। ਜਦੋਂ ਉਹ ਹੁੰਦੇ ਸੀ, ਉਹ ਮੈਨੂੰ ਬਹੁਤ ਸਪੋਰਟ ਕਰਦੇ ਸੀ। ਜਦੋਂ ਮੇਰੇ ਕੋਈ ਇੰਜਰੀ ਹੋਣੀ, ਮੈਂ ਡੈਡੀ ਨੂੰ ਕਹਿਣਾ ਕਿ ਮੇਰੇ ਤੇਲ ਮਲ ਦਿਓ ਜੀ। ਉਦੋਂ ਐਥਲੈਟਿਕ ਵੀ ਕਰਦਾ ਸੀ ਨਾਲ ਮੈਂ, ਤੇ ਡੈਡੀ ਨੇ ਮਨਾ ਨਹੀਂ ਕਰਨਾ, ਨਹੀਂ ਤੂੰ ਆ, ਕੋਈ ਗੱਲ ਨਹੀਂ, ਤੂੰ ਅੱਗੇ ਵੱਧ ਰਿਹਾ ਵਾ, ਤੂੰ ਮਿਹਨਤ ਕਰਦਾ ਵਾ। ਮਨਾ ਨਹੀਂ ਕਦੀ ਕੀਤਾ। ਇਸ ਟਾਈਮ ਉਹ ਦੁਨੀਆ 'ਚ ਨਹੀਂ ਹੈਗੇ ਨੇ, ਫੀਲ ਹੁੰਦਾ ਹੈ, ਕਮੀ ਮਹਿਸੂਸ ਹੁੰਦੀ ਹੈ ਫਾਦਰ ਸਾਹਿਬ ਦੀ।
ਜਿਨ੍ਹਾਂ ਨੂੰ ਦਿਖਾਣਾ ਸੀ ਸਾਰਾ ਕੁਝ, ਉਹ ਹੈਗੇ ਨਹੀਂ ਇਸ।
ਜੀ ਬਿਲਕੁਲ ਜੀ ਬਿਲਕੁਲ। ਅੱਜ ਉਹ ਹੁੰਦੇ ਤਾਂ ਡਿਊਟੀ ਦੇ ਦੌਰਾਨ ਦੌਰਾਨ ਚਲੋ ਮਨ 'ਚ ਆਂਦਾ ਵੀ ਸੀ, ਕਿਸੇ ਟਾਈਮ ਇੰਨੀ ਡਿਊਟੀ ਪੈ ਜਾਂਦੀ ਸੀ, ਮਨ 'ਚ ਆਂਦਾ ਸੀ ਕਿ ਯਾਰ ਮੈਂ ਕੀ ਪੰਗਾ ਲੈ ਲਿਆ, ਕਿ ਗੇਮ ਵੀ ਕਰਨੀ ਆ, ਜੇ ਨਾ ਕਰੀਏ ਤਾਂ ਇੱਕ ਤਾਨੇ ਵੀ ਵੱਜਦੇ ਨੇ।
ਹੂੰ ਰੈਪੋ ਖਤ ਰੈਪੋ ਘਟ ਜਾਂਦੀ ਕਿ ਯਾਰ ਸ਼ੁਰੂਆਤ ਤੇ ਬੜੇ ਉੱਚੇ ਉੱਚੇ ਉੱਚੀ ਕੀਤੀ।
ਬਿਲਕੁਲ ਜੀ, ਬੜਾ ਤੂੰ ਰੌਲਾ ਪਾਉਂਦਾ ਸੀ ਕਿ ਹੁਣ ਤੂੰ ਖੇਡਣ ਵੀ ਨਹੀਂ ਗਿਆ। ਰਾਤ ਨੂੰ ਚਲੋ ਸੀਏ ਸਟਾਫ 'ਚ ਪੋਸਟਿੰਗ ਸੀ ਮੇਰੀ, ਰਾਤ ਨੂੰ ਦੋ ਵਜੇ ਜਾਣਾ, ਸਵੇਰੇ ਪੰਜ ਵਜੇ ਜਾਣਾ, ਕੋਈ ਟਾਈਮ ਨਹੀਂ ਹੈਗਾ ਸਾਡਾ ਕੋਈ, ਤੁਹਾਨੂੰ ਪਤਾ ਹੀ ਹੈ ਚੌਵੀ ਘੰਟੇ ਦੇ ਮੁਲਾਜ਼ਮ ਹਾਂ ਅਸੀਂ।
ਦੋਸਤੋ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬ ਦੇ ਗੱਭਰੂ ਨੌਜਵਾਨ ਜਿਹੜੀ ਜਗ੍ਹਾ ਵੀ ਜਾਂਦੇ ਨੇ, ਉੱਥੇ ਮੱਲਾਂ ਜ਼ਰੂਰ ਮਾਰਦੇ ਨੇ। ਅੱਜ ਅਸੀਂ ਇੱਕ ਨੌਜਵਾਨ ਦੇ ਕੋਲ ਪਹੁੰਚੇ ਨੇ, ਜਿਹੜੇ ਨੌਜਵਾਨ ਦਾ ਘਰ ਅੰਮ੍ਰਿਤਸਰ ਦੇ ਵਿੱਚ ਹੈਗਾ, ਪਰ ਅੰਮ੍ਰਿਤਸਰ ਤੋਂ ਉੱਠਿਆ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ-ਨਾਲ ਵੱਖ-ਵੱਖ ਸੂਬਿਆਂ ਦੇ ਵਿੱਚ ਗਿਆ ਦੇਸ਼ ਦੇ, ਤਾਂ ਉਸ ਤੋਂ ਬਾਅਦ ਹੁਣ ਬਾਹਰ ਦੀ ਕੰਟਰੀ ਦਾ ਰੁਖ ਕੀਤਾ। ਅਮਰੀਕਾ ਤੋਂ ਜਾ ਕੇ ਗੋਲਡ ਮੈਡਲ ਜਿੱਤ ਕੇ ਲਿਆਇਆ ਇਹ ਨੌਜਵਾਨ। ਤਾਂ ਦੱਸ ਦਈਏ ਕਿ ਇਹ ਨੌਜਵਾਨ Punjab Police ਦੇ ਵਿੱਚ ਹੈੱਡ ਕਾਂਸਟੇਬਲ ਹੈ, ਤਾਂ ਨਾਮ ਸਾਹਿਲ ਹੈ। ਤਾਂ ਸਾਹਿਲ ਨੇ ਐਸੀ ਮੱਲ ਮਾਰੀ ਹੈ ਕਿ ਉੱਥੇ ਅੰਗਰੇਜ਼ਾਂ ਦੀ ਬੱਸ ਕਰਾ ਦਿੱਤੀ। ਜਦੋਂ ਪੰਜਾ ਲੜਾਉਣਾ ਸ਼ੁਰੂ ਕੀਤਾ ਤਾਂ ਸਾਰਿਆਂ ਨੇ ਇੱਕ ਵਾਰ ਘੁੱਟਨੇ ਟੇਕ ਦਿੱਤੇ। ਤਾਂ ਸਾਹਿਲ ਸਾਡੇ ਨਾਲ ਮੌਜੂਦ ਹੈ, ਸਾਹਿਲ ਦੇ ਨਾਲ ਗੱਲਬਾਤ ਹੀ ਕਰਾਂਗੇ। ਨਾਲ ਪ੍ਰੈਕਟਿਸ ਚੱਲਦੀ ਪਈ ਸਾਹਿਲ ਜੀ ਦੀ, ਤਾਂ ਨਾਲ ਅਸੀਂ ਗੱਲਬਾਤ ਵੀ ਸਾਂਝੀ ਕਰਾਂਗੇ। ਬੜੀ ਵੱਡੀ ਗੱਲ ਹੈ, ਕਿ ਆਪਣੇ ਜਦੋਂ ਅਸੀਂ ਸੂਬੇ 'ਚ ਹੋਈਏ ਜਾਂ ਫਿਰ ਆਪਣੇ ਦੇਸ਼ ਦੇ ਵਿੱਚ ਹੋਈਏ ਤਾਂ ਫਿਰ ਥੋੜਾ ਮਾਣ ਵੈਸੇ ਹੀ ਹੁੰਦਾ ਕਿ ਮੈਂ ਤੇ ਜਿੱਤ ਜਾਵਾਂਗਾ, ਪਰ ਕਿਸੇ ਹੋਰ ਦੇਸ਼ ਦੇ ਵਿੱਚ ਜਾ ਕੇ ਉੱਥੇ ਮੱਲਾਂ ਮਾਰਨੀਆਂ ਬੜਾ ਜਿਗਰੇ ਵਾਲਾ ਕੰਮ ਹੈ। ਕਿਸ ਤਰ੍ਹਾਂ ਤੇ ਕਿਸ ਤਰੀਕੇ ਦੇ ਨਾਲ ਉੱਥੇ ਬਣੀ ਸੀ ਸਾਰਾ ਮਾਹੌਲ, ਥੋੜਾ ਦਿਖਾ ਦਿਓ।
ਬਿਲਕੁਲ ਜੀ, ਪਹਿਲਾਂ ਤਾਂ ਤੁਹਾਡਾ ਸਭ ਤੋਂ ਧੰਨਵਾਦ ਕਰਦਾ ਹਾਂ ਜੀ, ਤੁਸੀਂ ਇੱਥੇ ਆਏ ਹੋ, ਪਹੁੰਚੇ ਹੋ ਮੇਰੇ ਲਈ।
ਜੀ
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਦਿਨਾਂ 'ਚ ਲਾਸਟ ਮੰਥ ਜਿਹੜੇ ਗੇਮਸ ਹੋਈਆਂ ਨੇ, ਵਰਲਡ ਪੁਲਿਸ ਗੇਮ, ਸਤਾਈ ਜੂਨ ਤੋਂ ਲੈ ਕੇ ਸੱਤ ਜੁਲਾਈ ਤੱਕ ਅਮਰੀਕਾ ਦੇ ਵਿੱਚ ਅਲਬਾਮਾ, ਉਹ 'ਚ ਸਿਟੀ ਹੈ ਬਰਮਿੰਘਮ, ਉੱਥੇ ਇਹ ਗੇਮਾਂ ਹੋਈਆਂ ਨੇ ਲਾਸਟ ਮਹੀਨੇ ਦੇ ਵਿੱਚ।
ਜੀ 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 ਹੂੰ ਹੂੰ ਜੀ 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 ਹੂੰ
ਤੇ ਉੱਥੇ ਜਿਹੜਾ ਮੈਂ ਆਰਮ ਰੈਸਲਿੰਗ ਗੇਮ ਦੇ ਵਿੱਚ ਜਿਹੜਾ ਉਹ ਪਾਰਟੀਸਪੇਸ਼ਨ ਕੀਤਾ ਹੈ।
ਹੂੰ ਹੂੰ
ਪਾਰਟੀਸਪੇਸ਼ਨ ਦੇ ਵਿੱਚ ਜਿਹੜੇ ਆ ਮੈਂ ਦੋ ਗੋਲਡ ਮੈਡਲ ਜਿਹੜੇ ਆ ਉਹ ਆਪਣੇ ਇੰਡੀਆ, ਆਪਣੇ ਪੰਜਾਬ ਔਰ ਆਪਣੇ Punjab Police ਦੇ ਲਈ ਜਿਹੜਾ ਜਿੱਤ ਕੇ ਲੈ ਕੇ ਆਇਆ ਜੀ।
ਕੀ ਬਾਤ ਹੈ, ਬੜੀ ਵਧੀਆ ਵੱਡੀ ਗੱਲ ਹੈ। ਅੱਛਾ ਸਾਹਿਲ ਜੀ, ਮੈਨੂੰ ਇਹ ਦੱਸੋ ਉੱਥੇ ਕਿੰਨੇ ਜਾਣੇ ਸੀ, ਕਿਹੜੇ ਕਿਹੜੇ ਦੇਸ਼ ਤੋਂ ਲੋਕ ਆਏ ਸਨ ਜਦੋਂ ਇੱਥੇ ਆ ਜਿਹੜਾ ਪੰਜਾ ਕੰਪੀਟੀਸ਼ਨ ਹੋਇਆ ਤੁਹਾਡਾ ਉੱਥੇ?
ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜੀਆਂ ਇਹ ਗੇਮਸ ਨੇ, ਇਹ ਓਲੰਪਿਕ ਤੋਂ ਬਾਅਦ ਦੂਸਰੀਆਂ ਗੇਮਸ ਆਉਂਦੀਆਂ ਨੇ।
ਹੂੰ ਜੀ।
ਓਲੰਪਿਕ ਤੋਂ ਬਾਅਦ ਇਹ ਦੂਸਰੀਆਂ ਗੇਮਸ ਆਉਂਦੀਆਂ ਨੇ, ਵਰਲਡ ਪੁਲਿਸ ਗੇਮਸ।
ਹੂੰ
ਉਹਦੇ ਵਿੱਚ ਜਿਹੜੇ ਆ ਵਾ ਸੱਤਰ ਦੇਸ਼ਾਂ ਨੇ ਜਿਹੜਾ ਉਹ ਪਾਰਟੀਸਪੇਸ਼ਨ ਕੀਤਾ ਔਰ ਪਚਾਸੀ ਸੌ ਟੋਟਲ ਐਥਲੀਟ ਸੀ ਆਲ ਗੇਮਸ ਦੇ, ਸਾਰੀਆਂ ਗੇਮਾਂ ਦੇ।
ਓਕੇ।
ਉਹਦੇ 'ਚ ਐਥਲੈਟਿਕ, ਫੁੱਟਬਾਲ, ਹਾਕੀ, ਬਾਸਕਟਬਾਲ, ਜਿੰਨੀਆਂ ਵੀ ਆਪਣੀਆਂ ਗੇਮਸ ਆਉਂਦੀਆਂ ਨੇ, ਉਹਦੇ ਵਿੱਚ ਜਿਹੜਾ ਪਚਾਸੀ ਸੌ ਐਥਲੀਟ ਨੇ ਭਾਗ ਲਿਆ।
ਹੂੰ ਜੀ।
ਤੇ ਜਿਹੜੀ ਕਿ ਮੇਰੇ ਗੇਮ ਦੇ ਵਿੱਚ ਸੀ, ਉਹ ਲੈਫਟ ਔਰ ਰਾਈਟ ਹੈਂਡ ਦੇ ਵਿੱਚ ਤਕਰੀਬਨ ਵੀਹ ਤੋਂ ਪੱਚੀ ਜਿਹੜੇ ਉਹ ਪਲੇਅਰ ਸੀ। ਜਿਵੇਂ ਰਾਈਟ ਹੈਂਡ ਦੇ ਵਿੱਚ ਮੇਰੇ ਪੰਦਰਾਂ ਪਲੇਅਰ ਪਾਰਟੀਸਪੇਸ਼ਨ ਹੋਏ, ਲੈਫਟ ਹੈਂਡ ਦੇ ਵਿੱਚ ਜਿਹੜੇ ਆ ਉਹ ਮੇਰੇ ਤੇਰਾਂ ਪਲੇਅਰ ਸੀ ਟੋਟਲ।
ਜੀ। ਹੂੰ
ਉਹਨਾਂ ਨੂੰ ਮੈਂ ਹਰਾ ਕੇ ਜਿਹੜਾ ਉਹ ਦੋ ਗੋਲਡ ਮੈਡਲ ਲੈ ਕੇ ਆਇਆ ਜੀ। ਉਹਦੇ 'ਚ ਜਿਹੜੇ ਕੰਟਰੀ ਪਾਰਟੀਸਪੇਸ਼ਨ ਸੀ ਉਹ ਮੈਂ ਦੱਸ ਰਿਹਾ ਸੀ, ਕੈਨੇਡਾ ਸੀ, ਯੂ ਐਸ ਏ ਸੀ, ਨੀਦਰਲੈਂਡ ਸੀ, ਸਿੰਗਾਪੁਰ ਸੀ, ਬਾਕੀ ਆਲ ਕੰਟਰੀਆਂ ਸੀ ਹੋਰ ਵੀ।
ਹਾਂ
ਲਾਸਟ ਜਿਹੜਾ ਫਾਈਨਲ ਮੈਚ ਸੀ ਮੇਰਾ, ਉਹ ਕੈਨੇਡਾ ਦੇ ਨਾਲ ਹੋਇਆ ਸੀ ਤੇ ਉਹਨਾਂ ਨੂੰ ਮੈਂ ਜਿਹੜਾ ਹਰਾ ਕੇ ਉਹਦਾ ਮੈਂ ਗੋਲਡ ਮੈਡਲ ਲੈ ਕੇ ਆਇਆ।
ਹਾਂ। ਵੈਸੇ ਤੇ ਪੰਜਾਬ ਦੇ ਗੱਭਰੂ ਜਵਾਨ ਜਿਹੜੇ ਧੜਕੂ ਨਹੀਂ ਰਹਿੰਦਾ, ਪਰ ਥੋੜਾ ਧੜਕੂ ਹੋਇਆ ਸੀ ਜਦੋਂ ਬਾਹਰ ਗਏ ਆ ਕਿ ਪਤਾ ਨਹੀਂ ਕੀ ਬਣਨਾ। ਕਈ ਵਾਰੀ ਅੱਗੇ ਕੋਈ ਯੋਧਾ ਐਸਾ ਟੱਕਰ ਜਾਂਦਾ ਕਿ ਜਿਹਦੇ ਨਾਲ ਮੁਕਾਬਲਾ ਕਰਨਾ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ।
ਜੀ ਬਿਲਕੁਲ ਜੀ, ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਣਾ ਚਾਹੁੰਦਾ ਹਾਂ ਜੀ।
ਜੀ
ਇੱਕ ਇੰਨੇ ਵੱਡੇ ਕੰਟਰੀ ਦੇ ਵਿੱਚ ਜਾਣਾ, ਮਤਲਬ ਕਿ ਵਰਲਡ ਦੀ ਨੰਬਰ ਵਨ ਕੰਟਰੀ ਹੋਵੇ।
ਬਿਲਕੁਲ, ਜਾਣਾ ਹੀ ਬੜੀ ਵੱਡੀ ਗੱਲ ਹੈ।
ਬਿਲਕੁਲ ਜੀ, ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ ਚਲੋ ਲੋਕ ਡੋਂਕੀਆਂ ਲਾ ਕੇ ਜਾ ਰਹੇ ਨੇ, ਆਪਾਂ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਹਾਂ, ਯੂ ਐਸ ਏ ਦੇ ਵਿੱਚ ਜਿਹੜਾ ਉਹ ਖੇਡ ਕੇ ਆਏ ਹਾਂ, ਮੱਲਾਂ ਮਾਰ ਕੇ ਆਏ ਹਾਂ।
ਜੀ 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 ਬਿਲਕੁਲ ਬਿਲਕੁਲ।
ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬੀਆਂ ਦਾ ਜੋਸ਼ ਤੁਹਾਨੂੰ ਵੀ ਪਤਾ ਹੀ ਹੈ ਕਿ ਜਿੱਥੇ ਆਪਾਂ ਖੜ੍ਹ ਜਾਈਦਾ ਤੇ ਫਿਰ ਆਪਾਂ ਪੂਰੀ ਮਨਕ ਦੇ ਨਾਲ, ਬਿਲਕੁਲ ਜੀ ਬਿਲਕੁਲ, ਆਪਾਂ ਪੂਰਾ ਜ਼ੋਰ ਦੇ ਨਾਲ ਫਿਰ ਮਨੋਂ ਖੇਡੀਦਾ ਅੰਦਰੋਂ ਦੀ, ਭਾਵੇਂ ਅੱਗੇ ਜਿੰਨਾ ਮਰਜ਼ੀ ਪਲੇਅਰ ਤਗੜਾ ਹੋਵੇ, ਕੋਈ ਗੱਲ ਨਹੀਂ ਹੈ ਜੀ।
ਪੰਜਾਬੀ ਪੰਜਾਬੀ ਹੁੰਦੇ ਨੇ। ਬਿਲਕੁਲ
ਦੇਖੋ, ਹਾਰ ਜਿੱਤ ਤਾਂ ਬਣੀ ਹੈ, ਇੱਕ ਨੇ ਹਾਰਨਾ, ਇੱਕ ਨੇ ਜਿੱਤਣਾ ਹੈ, ਇਹ ਖੇਡ ਦਾ ਨਿਯਮ ਹੈ।
ਜੀ। ਜਿਹੜਾ ਹਾਰਨ ਤੋਂ ਬਾਅਦ ਵੀ ਤੁਰਿਆ ਰਵੇ ਉਹਨੂੰ ਕਹਿੰਦੇ ਨੇ ਕਿ ਵਾਕਈ ਇਹ ਗੱਲ।
ਬਿਲਕੁਲ ਜੀ, ਮੇਰਾ ਮੈਚ ਇਦਾਂ ਹੀ ਹੋਇਆ ਜੀ।
ਹਾਂ
ਦੇਖੋ, ਜਿਹੜਾ ਮੇਰਾ ਲੈਫਟ ਹੈਂਡ ਦੇ ਵਿੱਚ ਜਿਹੜਾ ਮੇਰਾ ਬਹੁਤ ਟਫ ਕੰਪੀਟੀਸ਼ਨ ਸੀ, ਜਿਹੜਾ ਮੇਰਾ ਲਾਸਟ ਮੈਚ ਸੀ, ਉਹਦੇ ਨਾਲ ਮੇਰੀਆਂ ਤਿੰਨ ਫਾਈਟਾਂ ਲਗਾਤਾਰ ਹੋਈਆਂ।
ਹੂੰ ਹੂੰ
ਤਿੰਨ ਫਾਈਟਾਂ ਇਦਾਂ ਸੀ, ਫਸਟ ਫਾਈਟ ਹੋਈ, ਚਲੋ ਹਾਂ ਸਾਡੀ ਗੇਮ ਇਦਾਂ ਵਾ, ਹੱਥ ਸਲਿੱਪ ਹੁੰਦਾ ਤੇ ਬਾਅਦ 'ਚ ਹੱਥ ਬੰਦੇ ਆ।
ਹੂੰ
ਦਿਮਾਗ ਵਰਤਿਆ, ਪਹਿਲੀ ਵਾਰੀ ਹਾਰਿਆ ਉਹਦੇ ਕੋਲ ਮੈਂ, ਕੈਨੇਡਾ ਵਾਲੇ ਕੋਲ।
ਅੱਛਾ।
ਉਸ ਤੋਂ ਬਾਅਦ ਜਿਹੜਾ ਮੇਰਾ ਦਿਮਾਗ, ਚਲੋ ਬੰਦਾ ਦਿਮਾਗ ਯੂਜ਼ ਕਰਦਾ, ਟੈਕਨੀਕ ਯੂਜ਼ ਕਰਦਾ ਕਿ ਨਹੀਂ ਜੀ ਆਹ ਇਹਦੇ ਪੋਜੀਸ਼ਨ 'ਚ ਸਟਰੋਂਗ ਹੈ, ਇਹਦੇ 'ਚ ਸਟਰੋਂਗ ਹੈ।
ਹੂੰ ਹੂੰ
ਫਿਰ ਆਪਣਾ ਮੈਂ ਦਿਮਾਗ ਲਗਾ ਕੇ ਜਿਹੜਾ ਉਹ ਅਗਲਾ ਮੈਚ, ਉਹ 'ਚੋਂ ਦੋ ਮੈਚ ਅਗਲਾ ਲਗਾਤਾਰ ਜਿੱਤੇ, ਜਿਹੜਾ ਮੈਂ ਗੋਲਡ ਮੈਡਲ ਲੈ ਕੇ ਆਇਆ ਜੀ।
ਹੂੰ ਅੱਛਾ ਸਾਹਿਲ ਜੀ, ਮੈਂ ਦੇਖਦਾ ਪਿਆ ਸਾਰਾ ਦੇਸੀ ਜੁਗਾੜ ਰੱਖਿਆ ਹੋਇਆ ਤੁਸੀਂ ਇੱਥੇ। ਆ ਇੱਕ ਵਾਰ ਝਾਕ ਮਰਾਇਓ। ਇਹ ਮੈਨੂੰ ਲੱਗਦਾ ਹੈ ਕਿ ਹੈਲਥ ਕਲੱਬਾਂ ਤੋਂ ਜ਼ਿਆਦਾ ਆ ਦੇਸੀ ਜੁਗਾੜ ਜ਼ਿਆਦਾ ਵਧੀਆ ਮਾਰ ਮਾਰਦੇ ਆ ਨਾ, ਕਹਿ ਸਕਦੇ ਹਾਂ?
ਜੀ ਬਿਲਕੁਲ ਜੀ, ਦੇਖੋ ਆ ਤੁਸੀਂ ਦੇਖ ਸਕਦੇ ਹੋ ਜਿਹੜੇ ਆ ਲੱਕੜ ਦੇ ਬਣੇ ਹੋਏ ਨੇ ਇਕਵਿਪਮੈਂਟ।
ਇਹ ਇਹ ਕੀ ਕੰਮ ਦਿੰਦੇ ਨੇ?
ਇਹ ਸਾਰੇ ਅਲੱਗ-ਅਲੱਗ ਜਿਹੜੇ ਐਂਗਲ ਦੇ ਕੰਮ ਕਰਦੇ ਨੇ।
ਹੱਥ ਦੀ ਗ੍ਰਿਪ ਕਿਸੇ ਦੀ ਵੱਡੀ ਹੁੰਦੀ ਹੈ, ਕਿਸੇ ਦੀ ਹੱਥ ਦੀ ਗ੍ਰਿਪ ਛੋਟੀ ਹੈ।
ਸਾਡੇ ਬਿਲਕੁਲ ਜੀ, ਕੋਈ ਕੋਈ ਫਿੰਗਰ ਦੀ ਸਟਰੈਂਥ ਲਈ ਹੈ, ਕੋਈ ਰਿਸਟ ਦੀ ਸਟਰੈਂਥ ਲਈ ਹੈ, ਅਲੱਗ-ਅਲੱਗ ਜਿਹੜੇ ਉਹ ਪੋਜੀਸ਼ਨ ਆ।
ਹੂੰ ਹੂੰ
ਜਿਵੇਂ ਆ ਕੋਨ ਟਾਈਪ ਆ, ਇਹ ਫਿੰਗਰ ਲਈ ਹੈ, ਲਾਸਟ ਫਿੰਗਰ ਸਟਰੋਂਗ। ਜਿਵੇਂ ਆਹ ਦੋ ਫਿੰਗਰ ਹੈ, ਇਹਨਾਂ ਨੂੰ ਅਸੀਂ ਸਟਰੋਂਗ ਕਰਨਾ ਹੈ ਤੇ ਇਹਨਾਂ ਨੂੰ ਅਸੀਂ ਕਰਲ ਕਰਾਂਗੇ।
ਹੂੰ ਅੱਛਾ।
ਕਰਲ ਕਰਨ ਤੋਂ ਬਾਅਦ ਜਿਹੜੀ ਆ ਸਾਡੀ ਸਟਰੈਂਥ ਵਧੇਗੀ ਜਿਉਂ-ਜਿਉਂ ਅਸੀਂ ਪ੍ਰੈਕਟਿਸ ਕਰਾਂਗੇ ਗਾਂਹ ਗਾਂਹ। ਉਸ ਤੋਂ ਬਾਅਦ ਤੁਹਾਨੂੰ ਦੱਸਣਾ ਚਾਹੁੰਦਾ, ਇਹ ਮੇਰਾ ਨਹੀਂ ਹੈ ਬਣਿਆ ਹੋਇਆ ਸਾਰਾ, ਮੇਰਾ ਬ੍ਰਦਰ ਆ।
ਹੂੰ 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 ਹੂੰ
ਇਸ ਟਾਈਮ ਉਹ ਲੀਗ 'ਚ ਅੱਜ ਤੋਂ ਲਾਈਵ ਆ ਰਿਹਾ ਸੋਨੀ ਸਪੋਰਟਸ ਤੇ।
ਕੀ ਬਾਤ ਹੈ, ਕੀ ਬਾਤ।
ਮੇਰਾ ਬ੍ਰਦਰ ਮੇਰਾ ਗੁਰੂ ਹੈ, ਸੂਰਜ ਸਲੋਤਰਾ।
ਇਹ ਛੋਟਾ ਹੈ ਕਿ ਵੱਡਾ?
ਇਹ ਮੇਰੇ ਤੋਂ ਤਿੰਨ ਸਾਲ ਵੱਡਾ ਹੈ ਜੀ।
ਕੀ ਬਾਤ, ਠੀਕ ਹੈ।
ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੇ ਪ੍ਰਵੀਨ ਦਬਾਸ ਜੀ ਜਿਹੜੇ ਫਿਲਮੀ ਐਕਟਰ ਨੇ, ਉਹਨਾਂ ਨੇ ਲੀਗ ਸ਼ੁਰੂ ਕੀਤੀ ਸੀਜ਼ਨ ਟੂ। ਪਿਛਲੀ ਵਾਰ ਵਿਨਰ ਸੀ ਸੁਨੀਲ ਸ਼ੈਟੀ ਜੀ, ਆਏ ਸੀ ਉੱਥੇ ਚੀਫ ਗੈਸਟ।
ਹੂੰ ਹੂੰ ਹੂੰ
ਹੁਣ ਇਸ ਤੋਂ ਬਾਅਦ ਜਿਹੜੇ ਆ ਇਹ ਦੁਬਾਰਾ ਫਿਰ ਅੱਜ ਤੋਂ ਲੀਗ ਸ਼ੁਰੂ ਆ ਸੋਨੀ ਸਪੋਰਟਸ ਤੇ, ਜਿਹੜਾ ਪੰਜ ਸ਼ਾਮ ਪੰਜ ਤੋਂ ਲੈ ਕੇ ਰਾਤ ਨੌ ਵਜੇ ਤੱਕ ਸੋਨੀ ਸਪੋਰਟਸ ਚੈਨਲ ਥ੍ਰੀ ਤੇ ਜਿਹੜਾ ਲੀਗ ਰੋਜ਼ਾਨਾ ਜਿਹੜੀ ਉਹ ਆਏਗੀ।
ਜੀ ਜੀ।
ਤੇ ਬ੍ਰਦਰ ਮੇਰਾ ਜਿਹੜਾ ਵਾ ਜੈਪੁਰ ਵੀਰਸ ਦੇ ਵਿੱਚ ਜਿਹੜਾ ਉਹ ਖੇਡ ਰਿਹਾ, ਉਹਨਾਂ ਦੀ ਚੋਣ ਹੋਈ ਸੀ ਟੀਮ ਦੇ ਵਿੱਚ।
ਹੂੰ ਯਾਨੀ ਕਿ ਗੇਮਾਂ ਦਾ ਸ਼ੌਂਕ ਦੋਨਾਂ ਭਰਾਵਾਂ ਨੂੰ ਹੈ।
ਜੀ ਜੀ ਬਿਲਕੁਲ ਜੀ ਬਿਲਕੁਲ।
ਅੱਛਾ, ਇਹ ਕਦੋਂ ਤੋਂ ਸ਼ੌਂਕ ਪਿਆ ਸੀ ਗੇਮ ਦਾ?
ਗੇਮ ਦਾ ਮੇਰੇ ਬ੍ਰਦਰ ਨੂੰ ਤਾਂ ਖੇਡਦੇ ਨੂੰ ਪੰਦਰਾਂ ਸਾਲ ਹੋ ਚੁੱਕੇ ਨੇ।
ਜੀ।
ਪੰਦਰਾਂ ਸਾਲ ਉਹ ਸੱਤ ਤੋਂ ਅੱਠ ਵਾਰ ਜਿਹੜਾ ਉਹ ਨੈਸ਼ਨਲ ਚੈਂਪੀਅਨ ਰਿਹਾ ਜੀ।
ਕੀ ਬਾਤ।
ਉਹਦੇ ਵੱਲ ਦੇਖ ਕੇ ਚਲੋ ਮੈਂ ਵੀ ਸਪੋਰਟਸ ਦੇ ਨਾਲ ਜੁੜਿਆ ਸੀ। ਦੋ ਹਜ਼ਾਰ ਦਸ ਦਾ ਜਿਹੜਾ ਸਪੋਰਟਸ ਦੇ ਨਾਲ ਜੁੜਿਆ ਹੋਇਆ। ਮੈਂ ਵਾਲੀਬਾਲ ਖੇਡਿਆ ਸਕੂਲ ਟਾਈਮ ਤੋਂ ਲੈ ਕੇ ਯੂਨੀਵਰਸਿਟੀ ਟਾਈਮ ਤੱਕ ਮੈਂ ਵਾਲੀਬਾਲ ਹੀ ਖੇਡਿਆ।
ਅੱਛਾ ਜੀ।
ਮੇਰੀ ਜਿਹੜੀ ਪੜ੍ਹਾਈ ਹੈ ਉਹ ਵੀ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਹੀ ਹੈ ਸਾਰੀ।
ਹੂੰ
ਮੈਂ ਬੀਪੀਐਡ ਸੈਕਿੰਡ ਈਅਰ ਦੇ ਦੌਰਾਨ ਜਿਹੜਾ ਉਹ Punjab Police ਵਿੱਚ ਭਰਤੀ ਹੋ ਜਾਂਦਾ।
ਠੀਕ ਹੈ।
ਉਸ ਤੋਂ ਬਾਅਦ ਭਰਤੀ ਹੋਣ ਤੋਂ ਬਾਅਦ ਫਿਰ ਮੈਂ ਐਥਲੈਟਿਕ ਵੀ ਜੁਆਇਨ ਕੀਤੀ। ਐਥਲੈਟਿਕ ਵਿੱਚ ਮੈਂ ਬਹੁਤ ਮਿਹਨਤ ਕੀਤੀ, ਉਹਦੇ ਲਈ ਦੋ ਸੌ ਚਾਰ ਸੌ ਮੀਟਰ ਜਿਹੜਾ ਈਵੈਂਟ ਮੈਂ ਦੌੜਿਆ। ਮਤਲਬ ਕਿ ਡਿਊਟੀ ਕਰਕੇ ਤਰਨ ਤਾਰਨ ਤੋਂ ਅਪ ਡਾਊਨ ਕਰਨਾ, ਸਿੰਥੈਟਿਕ ਟਰੈਕ ਤੇ ਪ੍ਰੈਕਟਿਸ ਕਰਕੇ ਫਿਰ ਵਾਪਸ ਆਉਣਾ, ਫਿਰ ਆਪਣੀ ਡਿਊਟੀ ਵੀ ਕਰਨੀ।
ਮਿਹਨਤ ਬਹੁਤ ਕੀਤੀ ਹੈ, ਉਹਦਾ ਫਲ ਮਿਲਿਆ।
ਜੀ ਨਹੀਂ, ਬਿਲਕੁਲ ਜੀ ਬਿਲਕੁਲ। ਦੇਖੋ ਗੇਮ ਕੋਈ ਵੀ ਹੈ, ਬੰਦੇ ਦਾ ਏਮ ਹੋਣਾ ਚਾਹੀਦਾ।
ਜੀ,
ਮੇਰਾ ਏਮ ਸੀ ਮੈਂ ਇੰਡੀਆ ਖੇਡਣਾ। ਗੇਮ ਕੋਈ ਵੀ ਹੋਵੇ, ਮੇਰਾ ਏਮ ਹੈ ਮੈਂ ਇੰਡੀਆ ਖੇਡਣਾ, ਮੈਂ ਬਲੇਜ਼ਰ ਪਾਣਾ ਇੰਡੀਆ ਦਾ।
ਖੇਡਿਆ। ਅੱਛਾ।
ਠੀਕ ਹੈ ਨਾ?
ਹੂੰ ਹੂੰ
ਗੇਮ ਕੋਈ ਵੀ ਹੈ, ਜ਼ੋਰ ਹਰ ਗੇਮ 'ਚ ਲੱਗਦਾ ਹੈ।
ਅੱਛਾ, ਮੈਨੂੰ ਸਾਹਿਲ ਜੀ ਦੱਸੋ, ਜਦੋਂ ਅਸੀਂ ਪੰਜੇ ਦੀ ਗੇਮ ਕਰਦੇ ਹਾਂ, ਉਹਦੇ ਵਿੱਚ ਕੀ ਵਜਨ ਦਾ ਹੁੰਦਾ ਹੈ ਕਿ ਬਰਾਬਰ ਵਜਨ ਹੋਣਾ, ਜਾਂ ਫਿਰ ਕੀ ਉਹਦੇ ਵਿੱਚ ਕੀ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ?
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹਦੇ 'ਚ ਜਿਵੇਂ ਰੈਸਲਿੰਗ ਗੇਮ ਹੈ, ਕੁਸ਼ਤੀ, ਸੇਮ ਇਦਾਂ ਹੀ ਇਹ ਗੇਮ ਹੈ।
ਜੀ,
ਇਹ ਆਰਮ ਰੈਸਲਿੰਗ ਹੈ। ਜਿਵੇਂ ਉਹਨਾਂ ਦੀ ਵੇਟ ਕੈਟਾਗਰੀ ਹੁੰਦੀ ਹੈ, ਇਦਾਂ ਹੀ ਇਹਦੇ 'ਚ ਵੇਟ ਕੈਟਾਗਰੀ ਹੁੰਦੀ ਹੈ।
ਹਾਂ।
ਜਿਵੇਂ ਮੈਂ ਸੌ ਕਿਲੋ ਭਾਰ 'ਚ ਖੇਡ ਰਿਹਾ ਤੇ ਅਗਲਾ ਬੰਦਾ ਵੀ ਸੌ ਕਿਲੋ ਭਾਰ 'ਚ ਹੋਵੇਗਾ।
ਉਹ ਮੇਰੇ ਨਾਲ ਪਾਰਟੀਸਪੇਸ਼ਨ ਕਰੇਗਾ ਜੀ।
ਅੱਛਾ, ਮਤਲਬ ਵਜਨ ਦੇ ਹਿਸਾਬ ਨਾਲ ਚੱਲਦਾ।
ਬਿਲਕੁਲ ਜੀ, ਬਿਲਕੁਲ।
ਅੱਛਾ, ਇੱਥੇ ਤੁਸੀਂ ਇਹ- ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਰਦੇ ਪਏ ਜੇ, ਇੱਕ ਵਾਰ ਦਿਖਾਓ ਕਰਕੇ। ਇਹਦੇ ਵਿੱਚ ਕਰਦੇ ਪਏ, ਇਹਦੇ ਵਿੱਚ ਕਿੰਨਾ ਕੁ ਵਜਨ ਤੁਸੀਂ ਵੱਧ ਤੋਂ ਵੱਧ ਪਾ ਲੈਂਦੇ ਹੋ? ਥੱਲੇ ਪਲੇਟਾਂ ਦਿਖਾਓ ਜਰਾ, ਕਿੰਨਾ ਕੁ ਵਜਨ ਇੱਥੇ ਪੈ ਜਾਂਦਾ?
ਬਿਲਕੁਲ ਜੀ, ਇਹ ਮੈਂ ਸਾਰਾ ਜਿਹੜਾ ਦੇਸੀ weight ਰੱਖਿਆ ਹੋਇਆ ਆਪਣਾ, ਲੋਹੇ ਦਾ weight ਹੈ ਸਾਰਾ।
ਹਾਂ,
ਇਹਦੇ 'ਚ ਮੈਕਸੀਮਮ ਵੀ ਮੈਂ ਸੱਤਰ ਤੋਂ ਅੱਸੀ ਜਿਹੜਾ ਕੇਜੀ ਜਿਹੜਾ weight ਆ, ਉਹ ਇੱਕ ਹੱਥ ਨਾਲ ਜਿਹੜਾ ਉਹ ਲਿਫਟ ਕਰ ਲੈਣਾ ਹੈ।
ਸੱਤਰ ਅੱਸੀ ਕਿਲੋ ਪਾ ਦੇਣਾ ਹੈ, ਇਸ ਤਰ੍ਹਾਂ ਚੱਕ ਦੇਣਾ ਹੈ।
ਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਮੈਂ ਇੱਕ ਹੱਥ ਨਾਲ ਜਿਹੜਾ ਉਹ ਆਪਣੀ ਲਿਫਟ ਕਰ ਲੈਣਾ ਜਦੋਂ ਮੈਂ ਆਪਣੀ ਮੈਂ ਪ੍ਰੈਕਟਿਸ ਕਰਦਾ।
ਹੂੰ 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 ਦਿਖਾਓ ਜ਼ਰਾ, ਵੇਖੀ ਭਲਾ। ਇੱਥੋਂ ਫੜਨਾ ਇੰਜ ਸਰ, ਵੇਖੀ ਬਾਂਹ ਨਾ ਤੋੜ ਦਿਓ।
ਜੀ ਬਿਲਕੁਲ ਜੀ।
ਚਲੋ ਜੀ।
ਜੀ ਬਿਲਕੁਲ ਜੀ। ਦੇਖੋ, ਤੁਹਾਡਾ ਧਿਆਨ ਸਾਡੇ ਹੱਥਾਂ ਵੱਲ ਰਹਿਣਾ ਚਾਹੀਦਾ।
ਹਾਂ,
ਜਦੋਂ ਤੁਸੀਂ ਇਹ ਪੋਜੀਸ਼ਨ ਤੇ ਖੇਡੋਗੇ, ਤੁਹਾਡੇ ਇੰਜਰੀ ਹੋਏਗੀ।
ਇੱਧਰ ਨਹੀਂ ਦੇਖਣਾ, ਸਿਰਫ ਇੱਧਰ ਦੇਖਣਾ, ਆਪਣੇ ਲਕਸ਼ ਵੱਲ ਧਿਆਨ ਰੱਖਣਾ।
ਹਾਂ, ਆਪਣਾ ਹੱਥਾਂ ਦੇ ਵੱਲ ਫੋਕਸ ਹੋਣਾ ਚਾਹੀਦਾ। ਜੋ ਜੋ ਤੁਹਾਡਾ ਹੱਥ ਵੱਲ ਫੋਕਸ ਹੋਏਗਾ, ਤੁਸੀਂ ਜਿੱਤੋਗੇ ਵੀ।
ਬਿਲਕੁਲ।
ਜੀ, ਪ੍ਰੈਕਟਿਸ ਦੇ ਜਿਉਂ ਜਿਉਂ ਪ੍ਰੈਕਟਿਸ ਕਰੋਗੇ, ਤੁਸੀਂ ਜਿੱਤੋਗੇ ਵੀ। ਜੀ ਬਿਲਕੁਲ ਜੀ, ਹਾਂ ਬਿਲਕੁਲ। ਤੁਸੀਂ ਜ਼ੋਰ ਲਗਾਓ ਜੀ। ਜੀ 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 ਜੀ।
ਇਹ ਤੇ ਤੁਸੀਂ ਆਪੇ ਹਾਰ ਗਏ ਨਾ, ਇਹ ਆਪੇ ਹਾਰ ਗਏ, ਜ਼ੋਰ ਨਹੀਂ ਲਾਇਆ ਇਹਨਾਂ ਨੇ।
ਦੇਖੋ ਜੀ, ਨਹੀਂ ਜੋ ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ। ਇਹ ਤੇ ਮੈਨੂੰ ਤਾਂ ਮੇਰੇ ਹਿਸਾਬ ਨਾਲ ਇੱਕ ਸਕਿੰਟ ਹੀ ਲੱਗਣਾ ਵਾ, ਬਸ ਐਂ ਹੀ ਸੁੱਟ ਦੇਣਾ ਤੁਸੀਂ। ਹਾਂ
ਆ ਦੇਖੋ ਜੀ, ਇਹ 'ਚ ਸਿਰਫ ਟੈਕਨੀਕ ਹੈ। ਹੁਣ ਤੁਸੀਂ ਜ਼ੋਰ ਲਾ ਰਹੇ ਹੋ, ਮੈਂ ਟੈਕਨੀਕ ਲਾ ਰਿਹਾ।
ਹਾਂ,
ਮੈਂ ਆਪਣਾ ਜ਼ੋਰ ਨਹੀਂ ਲਾਇਆ ਹੋਇਆ, ਮੈਂ ਸਿਰਫ ਤੁਹਾਨੂੰ ਟੈਕਨੀਕ ਦੇ ਨਾਲ ਰੋਕਿਆ ਹੈ।
ਓਕੇ।
ਮੈਂ ਤੁਹਾਡੇ ਨਾਲ ਉਂਗਲਾਂ ਵੀ ਖੋਲਾਂਗੇ, ਫਿਰ ਵੀ ਤੁਹਾਨੂੰ ਰੋਕ ਲਾਂਗਾ ਮੈਂ।
ਹੂੰ, ਮੈਂ ਨਹੀਂ ਕਰ ਸਕਦਾ।
ਸਿਰਫ ਸਿਰਫ ਮੇਰੇ ਕੋਲ ਟੈਕਨੀਕ ਹੈ, ਮੈਂ ਟੈਕਨੀਕ ਦੇ ਨਾਲ।
ਬਿਲਕੁਲ, ਅਭਿਆਸ ਕੀਤਾ ਵੱਧ ਤੋਂ ਵੱਧ ਅਸੀਂ।
ਬਿਲਕੁਲ ਜੀ, ਬਿਲਕੁਲ
ਹਾਂ ਬਿਲਕੁਲ, ਬਹੁਤ ਵਧੀਆ। ਵੱਡੀ ਗੱਲ ਆਖੀ ਹੈ ਕਿ ਜੇਕਰ ਅਸੀਂ ਆਪਣੇ ਲਕਸ਼ ਨੂੰ ਪਾਉਣਾ ਹੈ, ਜੇਕਰ ਅਸੀਂ ਕਿਸੇ ਮੰਜ਼ਿਲ ਤੱਕ ਜਾਣਾ ਹੈ, ਤਾਂ ਫਿਰ ਸਾਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ। ਜੇਕਰ ਅਸੀਂ ਹਾਰ ਜਾਂਦੇ ਹਾਂ ਤੇ ਉਹਦਾ ਇਹ ਮਤਲਬ ਨਹੀਂ ਕਿ ਅਸੀਂ ਹਾਰ ਗਏ, ਜ਼ਿੰਦਗੀ ਤੋਂ ਹਾਰ ਗਏ। ਹਾਰਨ ਤੋਂ ਬਾਅਦ ਫਿਰ ਦੁਬਾਰਾ ਉੱਠੋ, ਫਿਰ ਚੱਲੋ, ਫਿਰ ਚੱਲੋਗੇ ਤਾਂ ਫਿਰ ਤੁਹਾਨੂੰ ਵੱਡੇ ਮੈਡਲਾਂ ਦੇ ਨਾਲ ਨਾਲ ਦੁਨੀਆ ਭਰ ਦੇ ਵਿੱਚ ਤੁਹਾਡੀ ਵਾਹ ਵਾਹ ਵੀ ਹੋਏਗੀ। ਅੱਛਾ, ਜਦੋਂ ਤੁਸੀਂ ਇਹ ਗੇਮ ਸ਼ੁਰੂ ਕੀਤੀ ਸੀ, ਪਰਿਵਾਰ ਦਾ ਕਿੰਨਾ ਕੁ ਸਾਥ ਰਿਹਾ ਸੀ ਭਰਾ ਤੋਂ ਇਲਾਵਾ?
ਜੀ, ਬਿਲਕੁਲ ਜੀ। ਪਰਿਵਾਰ ਤੋਂ ਇਲਾਵਾ, ਭਰਾ ਤੋਂ ਇਲਾਵਾ ਮੇਰੇ ਮਦਰ ਨੇ ਫੈਮਿਲੀ 'ਚ।
ਜੀ।
ਡੈਡੀ ਦੋ ਹਜ਼ਾਰ ਵੀਹ 'ਚ ਐਕਸਪਾਇਰ ਹੋ ਗਏ ਸੀ।
ਹਾਂਜੀ।
ਜਦੋਂ ਉਹ ਹੁੰਦੇ ਸੀ, ਉਹ ਮੈਨੂੰ ਬਹੁਤ ਸਪੋਰਟ ਕਰਦੇ ਸੀ। ਜਦੋਂ ਮੇਰੇ ਕੋਈ ਇੰਜਰੀ ਹੋਣੀ, ਮੈਂ ਡੈਡੀ ਨੂੰ ਕਹਿਣਾ ਕਿ ਮੇਰੇ ਤੇਲ ਮਲ ਦਿਓ ਜੀ।
ਹਾਂ।
ਉਦੋਂ ਐਥਲੈਟਿਕ ਵੀ ਕਰਦਾ ਸੀ ਨਾਲ ਮੈਂ, ਤੇ ਡੈਡੀ ਨੇ ਮਨਾ ਨਹੀਂ ਕਰਨਾ, ਨਹੀਂ ਤੂੰ ਆ, ਕੋਈ ਗੱਲ ਨਹੀਂ, ਤੂੰ ਅੱਗੇ ਵੱਧ ਰਿਹਾ ਵਾ, ਤੂੰ ਮਿਹਨਤ ਕਰਦਾ ਵਾ।
ਹੂੰ
ਮਨਾ ਨਹੀਂ ਕਦੀ ਕੀਤਾ।
ਹੂੰ
ਚਲੋ ਇਸ ਟਾਈਮ ਉਹ ਦੁਨੀਆ 'ਚ ਨਹੀਂ ਹੈਗੇ ਨੇ, ਫੀਲ ਹੁੰਦਾ ਹੈ, ਕਮੀ ਮਹਿਸੂਸ ਹੁੰਦੀ ਹੈ ਫਾਦਰ ਸਾਹਿਬ ਦੀ।
ਜਿਨ੍ਹਾਂ ਨੂੰ ਦਿਖਾਣਾ ਸੀ ਸਾਰਾ ਕੁਝ, ਉਹ ਹੈਗੇ ਨਹੀਂ ਅੱਜ।
ਜੀ ਬਿਲਕੁਲ ਜੀ, ਬਿਲਕੁਲ। ਅੱਜ ਉਹ ਹੁੰਦੇ ਤਾਂ ਮਾਹੌਲ ਕੁਛ ਹੋਰ ਹੋਣਾ ਸੀ।
ਖੁਸ਼ੀ ਨਾਲ ਫੁੱਲੇ ਨਹੀਂ ਸਮਾਣਾ ਸੀ ਕਿ ਪੁੱਤ ਮੇਰਾ ਬਾਜੀ ਮਾਰ ਕੇ ਆਇਆ।
ਬਿਲਕੁਲ ਜੀ, ਬਿਲਕੁਲ। ਉਸ ਤੋਂ ਬਾਅਦ ਮੇਰੇ ਮਦਰ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ।
ਜੀ।
ਸਭ ਤੋਂ ਵੱਡਾ ਸਾਥ ਇਹ ਹੈ ਕਿ ਜਦੋਂ ਮੇਰਾ ਕੋਈ ਕੰਪੀਟੀਸ਼ਨ ਹੁੰਦਾ ਹੈ, ਕੋਈ ਵੀ ਕੰਪੀਟੀਸ਼ਨ ਆਵੇ ਆਪਣੀ ਸਟੇਟ ਤੋਂ ਬਾਹਰ, ਉਹ ਮੇਰੇ ਨਾਲ ਜਾਂਦੇ ਹੀ ਜਾਂਦੇ ਨੇ।
ਚਲੋ।
ਮੇਰੇ ਨਾਲ ਮੇਰੀ ਵਾਈਫ ਔਰ ਮੇਰਾ ਬੱਚਾ ਛੋਟਾ ਢਾਈ ਸਾਲ ਦਾ, ਉਹਨਾਂ ਨੇ ਨਾਲ ਮੇਰੇ ਸਪੋਰਟ ਕਰਨ ਲਈ ਮੈਨੂੰ ਜਾਣਾ ਹੀ ਜਾਣਾ।
ਹੂੰ
ਕਿਉਂਕਿ ਜਦੋਂ ਇਹ ਮਹਿਕਮੇ 'ਚ ਗੇਮ ਆਈ ਸੀ, ਮੈਂ ਇਹਦੇ ਲਈ ਬਹੁਤ ਸਟਰਗਲ ਕੀਤਾ, ਇਹ ਸੱਚਾਈ ਹੈ।
ਹੂੰ
ਸੱਚਾਈ ਇੱਦਾਂ ਹੈ ਕਿ ਮੈਨੂੰ ਰੋਕਿਆ ਜਾਂਦਾ ਸੀ ਕਿ ਨਵੀਂ ਗੇਮ ਸੀ, ਟੀਮ ਗੇਮ ਨਹੀਂ ਹੈ, ਬਹੁਤ ਅੜਚਨਾਂ ਆਈਆਂ ਵਿੱਚ।
ਠੀਕ ਬਿਲਕੁਲ।
ਚਲੋ ਮੈਂ ਪਿੱਛੇ ਨਹੀਂ ਹਟਿਆ ਕਿ ਨਹੀਂ, ਮੈਂ ਗੇਮ 'ਚ ਖੇਡਣਾ ਹੀ ਖੇਡਣਾ ਵਾ।
ਹੂੰ
ਅਫਸਰਾਂ ਕੋਲ ਪਰਮਿਸ਼ਨ ਲਈ, ਡੀ ਜੀ ਸਾਹਿਬ ਨੇ ਪਰਮਿਸ਼ਨ ਦਿੱਤੀ, ਇੱਥੋਂ ਆਉਂਦਾ ਸੀ ਜ਼ਿਲ੍ਹੇ 'ਚ ਮੈਨੂੰ ਸੀ ਪੀ ਸਾਹਿਬ ਪਰਮਿਸ਼ਨ ਦਿੰਦੇ ਸੀ ਤੇ ਚਲੋ ਮੈਂ ਖੇਡ ਕੇ ਆਉਂਦਾ ਸੀ। ਫਿਰ ਮੈਂ ਕਹਿੰਦਾ ਸੀ ਮੈਂ ਮੈਡਲ ਵੀ ਲੈ ਕੇ ਆਵਾਂਗਾ।
ਹੂੰ
ਪਹਿਲੀ ਵਾਰੀ ਗਿਆ, ਮੇਰਾ ਸਿਲਵਰ ਮੈਡਲ ਆਇਆ। ਪਤਾ ਲੱਗਿਆ ਕਿ ਗੋਲਡ ਮੈਡਲ ਵਾਲੇ ਨੂੰ ਜਿਹੜਾ ਉਹ ਵਰਲਡ ਪੁਲਿਸ ਗੇਮ 'ਚ ਜਿਹੜਾ ਉਹ ਸਿਲੈਕਸ਼ਨ ਕੀਤੀ ਜਾਂਦੀ ਹੈ।
ਅੱਛਾ,
ਮਨ 'ਚ ਆਇਆ ਕਿ ਨਹੀਂ, ਮੈਂ ਘੱਟ ਮਿਹਨਤ ਕੀਤੀ ਸੀ, ਚਲੋ ਮੇਰਾ ਸਿਲਵਰ ਮੈਡਲ ਆਇਆ।
ਮਿਹਨਤ ਵਧਾਵਾਂ।
ਅਗਲੀ ਵਾਰ ਉਹੀ ਮਨ 'ਚ ਗੱਲ ਬਿਠਾਈ ਕਿ ਨਹੀਂ, ਮੈਂ ਵਰਲਡ ਪੁਲਿਸ ਜਿਹੜੀ ਉਹ ਗੇਮ ਖੇਡਣ ਜਾਣੀਆਂ ਹੀ ਜਾਣੀਆਂ ਅਗਲੀ ਵਾਰੀ, ਦੋ ਸਾਲ ਬਾਅਦ ਹੁੰਦੀਆਂ ਨੇ।
ਹੂੰ
ਮੈਂ ਹੋਰ ਮਿਹਨਤ ਕੀਤੀ, ਮੈਂ ਲਗਾਤਾਰ ਪਿਛਲੇ ਦੋ ਸਾਲ ਤੋਂ ਜਿਹੜਾ ਵਾ ਉਹ ਗੋਲਡ ਮੈਡਲ ਲੈ ਕੇ ਆ ਰਿਹਾ ਜੀ ਆਲ ਇੰਡੀਆ ਪੁਲਿਸ ਗੇਮ ਦੇ ਵਿੱਚ।
ਕੀ ਬਾਤ ਹੈ। ਇਹ ਗੋਲਡ ਮੈਡਲ ਲੈ ਕੇ ਆਏ ਜਦੋਂ, ਫਿਰ ਕਮਿਸ਼ਨਰ ਸਾਹਿਬ ਵੱਲੋਂ ਕਿਸ ਤਰ੍ਹਾਂ ਸਨਮਾਨਿਤ ਕੀਤਾ ਗਿਆ?
ਜੀ ਬਿਲਕੁਲ ਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਆਈ ਪੀ ਐਸ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੈਨੂੰ ਆਉਂਦੇ ਹੀ ਜਿਹੜਾ ਬਹੁਤ ਐਪਰੀਸ਼ੀਏਟ ਕੀਤਾ ਹੈ।
ਜੀ। ਹੂੰ ਹੂੰ
ਸ਼ਾਇਦ ਤੁਸੀਂ ਦੇਖਿਆ ਵੀ ਹੋਏਗਾ, ਉਹਨਾਂ ਨੇ ਨਾਲ ਕਾਨਫਰੰਸ ਵੀ ਕੀਤੀ ਸੀ ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਪਲੇਅਰ ਖੇਡ ਕੇ ਆਉਂਦਾ ਹੈ ਤਾਂ ਸਾਡੇ ਅਫਸਰ ਜਿਹੜੇ ਆ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਜੀ।
ਬਿਲਕੁਲ।
ਜੀ ਬਿਲਕੁਲ
ਹੂੰ ਹੂੰ ਬਿਲਕੁਲ। ਅੱਛਾ ਸਾਹਿਲ ਜੀ, ਕੋਈ ਐਸਾ ਪਲ ਦੱਸ ਦਿਓ ਜਦੋਂ ਨਿਰਾਸ਼ਾ ਹੋ ਗਈ ਹੋਵੇ, ਜਦੋਂ ਸੋਚਿਆ ਹੋਵੇ ਕਿ ਨਹੀਂ ਯਾਰ, ਕਦੀ ਇਸ ਤਰ੍ਹਾਂ ਦਿਲ 'ਚ ਆਇਆ, ਮਨ 'ਚ ਆਇਆ ਕਿ ਯਾਰ ਮੈਂ ਗੇਮ ਗਲਤ ਨਹੀਂ ਚੁਣ ਲਈ ਕਦੀ? ਕਿਉਂਕਿ ਜ਼ਿਆਦਾਤਰ ਤੇ ਜਿਹੜੇ ਮਨੋਬਲ ਟੁੱਟ ਜੇ ਤੇ ਫਿਰ ਤੇ ਬੰਦਾ ਗੇਮ ਹੀ ਛੱਡ ਦਿੰਦਾ, ਪਰ ਕਦੀ ਤੁਹਾਡੇ ਮਨ 'ਚ ਆਇਆ ਹੋਵੇ, ਜਿਸ ਤਰੀਕੇ ਨਾਲ ਤੁਸੀਂ ਪਹਿਲੇ ਦੱਸਦੇ ਪਏ ਕਿ ਮੈਨੂੰ ਬੜਿਆਂ ਨੇ ਕਿਹਾ ਨਹੀਂ ਇਹ ਗੇਮ ਨਹੀਂ, ਤੁਹਾਡੇ ਮਨ 'ਚ ਆਇਆ ਹੋਵੇ ਕਦੀ ਕਿ ਨਹੀਂ ਯਾਰ ਨਾ ਕਰਾਂ ਗੇਮ
ਜੀ। ਦੇਖੋ,
ਜਾਂ ਕੋਈ ਇਸ ਤਰ੍ਹਾਂ ਦਾ ਪਲ ਜਿਹੜਾ ਹਮੇਸ਼ਾ ਵਾਸਤੇ ਯਾਦ ਰਹਿ ਗਿਆ ਹੋਵੇ?
ਇਹ ਚੀਜ਼ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਚਲੋ ਜ਼ਿਲ੍ਹੇ 'ਚ ਆ, ਕੋਈ ਟਾਈਮ ਸੀ ਕਿ ਮੈਨੂੰ ਸੈਂਟਰ ਸਪੋਰਟਸ ਨਹੀਂ ਸੀ ਬੁਲਾਉਂਦੇ ਕਿ ਨਹੀਂ ਨਵੀਂ ਗੇਮ ਆ ਇਹ।
ਜੀ। ਹੂੰ
ਅੱਜ ਉਹ ਟਾਈਮ ਹੈਗਾ ਮੇਰੇ ਨੂੰ ਉਹ ਬੁਲਾਉਂਦੇ ਵੀ ਨੇ। ਚਲੋ ਕੁਝ ਪ੍ਰੋਬਲਮ ਕਰਕੇ ਚਲੋ ਮੈਨੂੰ ਨਹੀਂ ਭੇਜਿਆ ਜਾਂਦਾ, ਮੈਨੂੰ ਇੱਥੇ ਪੋਸਟਡ ਕੀਤਾ ਕੱਲ੍ਹ ਹੀ ਡੀ ਸੀ ਪੀ ਸਾਹਿਬ ਨੇ ਜਿਮ ਦੇ ਵਿੱਚ, ਪੁਲਿਸ ਲਾਈਨ ਜਿਮ ਹੈ ਜੀ।
ਅੱਛਾ, ਮਤਲਬ ਕਿ ਨੌਜਵਾਨ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ।
ਬਿਲਕੁਲ ਜੀ, ਕਿ ਤੂੰ ਆਪਣਾ ਅੱਗੇ ਹੋਰ ਖੇਡ, ਵਰਲਡ ਚੈਂਪੀਅਨ ਹੋਰ ਬਣ ਕੇ ਆ ਤੂੰ ਅੱਗੇ, ਤੂੰ ਆਪਣਾ ਅੱਗੇ ਵੱਧ ਹੋਰ। ਡਿਊਟੀ ਦੇ ਦੌਰਾਨ ਦੌਰਾਨ ਚਲੋ ਮਨ 'ਚ ਆਉਂਦਾ ਵੀ ਸੀ, ਕਿਸੇ ਟਾਈਮ ਇੰਨੀ ਡਿਊਟੀ ਪੈ ਜਾਂਦੀ ਸੀ, ਮਨ 'ਚ ਆਉਂਦਾ ਸੀ ਕਿ ਯਾਰ ਮੈਂ ਕੀ ਪੰਗਾ ਲੈ ਲਿਆ ਕਿ ਗੇਮ ਵੀ ਕਰਨੀ ਆ, ਜੇ ਨਾ ਕਰੀਏ ਤਾਂ ਇੱਕ ਤਾਨੇ ਵੀ ਵੱਜਦੇ ਨੇ।
ਹੂੰ ਰੈਪੋ ਖਤ ਰੈਪੋ ਘਟ ਜਾਂਦੀ ਕਿ ਯਾਰ ਸ਼ੁਰੂਆਤ ਤੇ ਬੜੇ ਉੱਚੇ ਉੱਚੇ ਹੋ ਕੇ ਕੀਤੀ ਸੀ।
ਬਿਲਕੁਲ ਜੀ, ਬੜਾ ਤੂੰ ਰੌਲਾ ਪਾਉਂਦਾ ਸੀ ਕਿ ਹੁਣ ਤੂੰ ਖੇਡਣ ਵੀ ਨਹੀਂ ਗਿਆ।
ਹਾਂ ਬਿਲਕੁਲ।
ਉਸ ਚੀਜ਼ ਨੂੰ ਮਨ 'ਚ ਰੱਖ ਕੇ ਮੈਂ ਕਿਹਾ ਨਹੀਂ, ਜੇ ਮੈਂ ਲੱਗਿਆ ਆ ਤੇ ਮੇਰੀ ਫੈਮਿਲੀ ਸਪੋਰਟ ਨਹੀਂ ਕਰਦੀ ਸੀ ਮੈਨੂੰ ਕਿ ਨਹੀਂ ਚਲੋ ਰਾਤ ਨੂੰ ਲੇਟ ਵੀ ਆਉਣਾ ਡਿਊਟੀ ਤੋਂ, ਕਹਿਣਾ ਉਹਨਾਂ ਨੇ ਕਿ ਨਹੀਂ ਤੂੰ ਆਪਣੀ ਪ੍ਰੈਕਟਿਸ ਕਰ, ਜਾ ਕੇ ਰੈਸਟ ਕਰ ਲਾ, ਕੁਛ ਡਾਈਟ ਖਾ ਲਾ, ਓਟਸ ਖਾ ਲਾ ਤੇ ਉਸ ਤੋਂ ਬਾਅਦ ਆਪਣੀ ਮਿਹਨਤ ਕਰਕੇ ਆ ਕੋਠੇ 'ਤੇ, ਆਪਣਾ ਘਰ ਵਿੱਚ ਜਿੰਮ ਹੈ, ਕੋਈ ਨਾ ਘੱਟ ਸੌ ਲਾਂਗੇ, ਮੈਡਲ ਲੈ ਕੇ ਆ, ਮੈਡਲ ਨਾਲ ਹੀ ਤੇਰੀ ਤਰੱਕੀ ਹੈ ਅੱਗੇ।
ਹੂੰ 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 ਬਿਲਕੁਲ। ਹੂੰ ਹੂੰ
ਉਹੀ ਚੀਜ਼ ਨੂੰ ਮੈਂ ਮਨ 'ਚ ਰੱਖ ਕੇ ਮੈਂ ਡਿਊਟੀ ਦੀ ਕੋਈ ਪਰਵਾਹ ਨਹੀਂ ਕੀਤੀ। ਰਾਤ ਨੂੰ ਚਲੋ ਸੀ ਏ ਸਟਾਫ 'ਚ ਪੋਸਟਿੰਗ ਸੀ ਮੇਰੀ, ਰਾਤ ਨੂੰ ਦੋ ਵਜੇ ਜਾਣਾ, ਸਵੇਰੇ ਪੰਜ ਵਜੇ ਜਾਣਾ, ਕੋਈ ਟਾਈਮ ਨਹੀਂ ਹੈਗਾ ਸਾਡਾ ਕੋਈ, ਤੁਹਾਨੂੰ ਪਤਾ ਹੀ ਹੈ ਚੌਵੀ ਘੰਟੇ ਦੇ ਮੁਲਾਜ਼ਮ ਹਾਂ ਅਸੀਂ। ਉਸ ਤੋਂ ਬਾਅਦ ਵੀ ਚਲੋ ਮੈਂ ਲੱਗਿਆ ਰਿਹਾ।
ਮਿਹਨਤ ਕਰਦੇ ਰਹੇ, ਮਿਹਨਤ ਜਾਰੀ ਰੱਖੀ।
ਮਿਹਨਤ ਦਾ ਫਲ ਕਿਤੇ ਨਾ ਕਿਤੇ ਮਿਲਦਾ ਹੀ ਮਿਲਦਾ ਹੈ ਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਹਿੰਦੇ ਕਿ ਮਿਹਨਤ ਤੇ ਕਰਦੇ ਪਏ, ਸਾਨੂੰ ਕੁਝ ਮਿਲਦਾ ਨਹੀਂ ਹੈ?
ਜੀ ਬਿਲਕੁਲ ਜੀ, ਇਹ ਬਹੁਤ ਵਧੀਆ ਤੁਸੀਂ ਇਹ ਜਿਹੜੀ ਗੱਲ ਕਹੀ ਹੈ ਕਿ ਅੱਜ ਕੱਲ੍ਹ ਜਿਹੜਾ ਨੌਜਵਾਨ ਹੈ, ਮੈਂ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਵੀ ਬਹੁਤ ਧੰਨਵਾਦ ਕਰਦਾ, ਜਿਹੜਾ ਉਹਨਾਂ ਨੇ ਨਸ਼ਾ ਵਿਰੁੱਧ ਜਿਹੜਾ ਯੁੱਧ ਜਿਹੜਾ ਉਹ ਜਿਹੜਾ ਉਹ ਨਸ਼ਾ ਖਤਮ ਜਿਹੜਾ ਮੁਹਿੰਮ ਸ਼ੁਰੂ ਕੀਤੀ ਹੈ, ਉਸ ਚੀਜ਼ ਨੂੰ ਲੈ ਕੇ ਜਿਹੜਾ ਹੁਣ ਤੱਕ ਆ ਉਹ ਨਸ਼ਿਆਂ ਦਾ ਜ਼ਰੂਰ ਫਰਕ ਪਿਆ ਹੈ।
ਨਸ਼ਾ ਖਤਮ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਹੈ।
ਤੁਸੀਂ ਰੋਜ਼ ਦਾ ਡੇਲੀ ਦਾ ਡੇਲੀ ਦੇਖ ਰਹੇ ਹੋ ਕਿੰਨਾ ਨਸ਼ਾ ਫੜਿਆ ਜਾ ਰਿਹਾ ਹੈ, ਪੰਜ ਕਿਲੋ, ਦਸ ਕਿਲੋ, ਚਲੋ ਹੋ ਰਿਹਾ, ਘੱਟ ਰਿਹਾ ਇਸ ਚੀਜ਼ ਨੂੰ।
ਹੂੰ ਹੂੰ ਬਿਲਕੁਲ।
ਤੇ ਨੌਜਵਾਨਾਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੇ ਵੱਲੋਂ ਕਿ ਜਿਹੜੇ ਆ ਉਹ ਮਿਹਨਤ ਵੱਲ ਜਿਹੜਾ ਉਹ ਲੱਗੇ ਰਹਿਣ, ਆਪਣਾ ਉਹਨਾਂ ਦਾ ਕੋਈ ਇੱਕ ਏਮ ਹੋਣਾ ਚਾਹੀਦਾ ਹੈ ਕਿ ਮੈਂ ਇਸ ਚੀਜ਼ ਵੱਲ ਜਾਣਾ ਹੀ ਜਾਣਾ ਹੈ। ਉਹ ਅੱਜ ਨਹੀਂ ਤੇ ਕੱਲ੍ਹ ਉਹਨਾਂ ਨੂੰ ਉਹ ਜ਼ਰੂਰ ਤਰ ਬਿਲਕੁਲ ਜੀ ਜ਼ਰੂਰ ਫਲ ਮਿਲੇਗਾ, ਲੇਟ ਮਿਲ ਜਾਏਗਾ ਪਰ ਮਿਲੇਗਾ ਜ਼ਰੂਰ।
ਤਰੱਕੀ ਜ਼ਰੂਰ ਪੈਰ ਚੁੰਮੇਗੀ। ਬਿਲਕੁਲ। ਹੂੰ ਹੂੰ ਬਿਲਕੁਲ
ਇਹ ਚੀਜ਼ ਮੇਰੇ ਨਾਲ ਉਦਾਹਰਨ ਹੈਗੀ ਮੇਰੀ। ਮੈਂ ਦੋ ਹਜ਼ਾਰ ਗਿਆਰਾਂ ਤੋਂ ਜਿਹੜੀ ਸੀ ਉਹ ਭਰਤੀ ਦੇਖਣੀ ਸ਼ੁਰੂ ਕਰਤੀ।
ਜੀ।
ਮੈਂ ਕੋਈ ਵੀ ਪੈਰਾਮਿਲਟਰੀ ਫੋਰਸ ਦੇ ਟਰਾਇਲ ਨਹੀਂ ਛੱਡੇ।
ਹੂੰ
C R P F, I B, I T B P, I T B P, B S F, ਇੱਥੋਂ ਤੱਕ ਕਿ ਦਿੱਲੀ ਪੁਲਿਸ, ਚੰਡੀਗੜ੍ਹ ਪੁਲਿਸ।
ਹੂੰ
ਜਦੋਂ ਜਦੋਂ ਮੈਂ ਮਿਹਨਤ ਕੀਤੀ, ਮੈਨੂੰ ਮਿਲੀ ਤੇ ਮੈਨੂੰ ਮੇਰੇ ਘਰ ਹੀ ਨੌਕਰੀ ਮਿਲ ਗਈ।
ਹਰ ਜਗ੍ਹਾ ਗਏ।
ਇੱਥੋਂ ਤੱਕ ਕਿ ਆਰਮੀ, ਆਰਮੀ ਦੀ ਸਭ ਤੋਂ ਜ਼ਿਆਦਾ ਭਰਤੀਆਂ ਵੇਖੀਆਂ।
ਕਿਆ ਬਾਤ।
ਖਾਸੇ ਵੇਸ ਤੁਸੀਂ ਸੁਣਿਆ ਹੋਵੇਗਾ ਰੈਲੀਆਂ ਹੁੰਦੀਆਂ ਨੇ, ਗੁਰਦਾਸਪੁਰ ਰੈਲੀ ਹੁੰਦੀ ਤਿਬੜੀ, ਮੈਂ ਦੋ ਸੌ ਢਾਈ ਸੌ ਦੇ ਮੁੰਡੇ ਦੇ ਵਿੱਚ ਜਿਹੜਾ ਉਹ ਦੌੜ ਕੇ ਅੱਛੇ ਐਕਸੀਡੈਂਟ ਮਾਰਦਾ ਰਿਹਾ।
ਜੀ ਜੀ ਹੂੰ ਕਿਆ ਬਾਤ।
ਮਤਲਬ ਕਿ ਮਿਹਨਤ ਨਹੀਂ ਛੱਡੀ ਆਪਣੀ, ਮੈਂ ਪਿੱਛਾ ਨਹੀਂ ਦੇਖਿਆ ਕਿ ਕੋਈ ਗੱਲ ਨਹੀਂ ਆ ਜੀ, ਅੱਜ ਨਹੀਂ ਜੇ ਕੱਲ੍ਹ ਨੂੰ ਕੋਈ ਮੈਂ ਸਫਲ ਤੇ ਹੋਵਾਂਗਾ ਜੀ। ਮੇਰੀ ਉਦਾਹਰਣ ਵੀ ਇਸ ਚੀਜ਼ ਦੀ ਕਿ ਜਦੋਂ ਮਿਲੀ ਆ ਤੇ ਮੈਨੂੰ ਆਪਣੇ ਘਰ 'ਚ ਹੀ ਮਿਲ ਗਈ, Punjab Police ਨੌਕਰੀ ਮਿਲ ਗਈ।
ਹੂੰ ਹੂੰ
ਇਸ ਪਿੱਛੇ ਘਰ ਦੇ ਵੀ ਬਹੁਤ ਖੁਸ਼ ਹੋਏ ਕਿ ਚਲੋ ਜਿਹੜਾ ਸਾਡਾ ਬੇਟਾ ਵਾ, ਸਾਡਾ ਮੁੰਡਾ ਵਾ, ਉਹ ਸਾਡੇ ਕੋਲ ਹੀ ਹੈਗਾ ਵਾ, ਇੱਥੇ ਨੌਕਰੀ ਕਰ ਰਿਹਾ। ਚਲੋ ਮੈਂ ਨੌਕਰੀ ਦੇ ਨਾਲ ਨਾਲ ਜਿਹੜੀ ਉਹ ਆਪਣੀ ਗੇਮ ਵੀ ਕੀਤੀ।
ਬਿਲਕੁਲ ਬਿਲਕੁਲ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮੁਲਾਕਾਤ ਕਰਕੇ, ਗੱਲਬਾਤ ਸਾਂਝੀ ਕਰਕੇ। ਤੁਹਾਨੂੰ ਦੱਸ ਦਈਏ ਕਿ ਇਹ Punjab Police, ਅੰਮ੍ਰਿਤਸਰ ਪੁਲਿਸ ਦਾ ਉਹ ਹੋਣਹਾਰ ਨੌਜਵਾਨ ਅ, ਸਿਪਾਹੀ ਹੈ ਜਿਨੇ ਬੜੀ ਬੜੀ ਦੂਰ ਤੱਕ ਮੱਲਾਂ ਮਾਰੀਆਂ, ਜਿਨੇ ਇਹ ਸਾਬਤ ਕਰ ਦਿੱਤਾ ਕਿ ਵਾਕਿਆ ਹੀ ਜੇਕਰ ਅਸੀਂ ਮਿਹਨਤ ਮਾਰਦੇ ਹਾਂ ਤੇ ਆਪਾਂ ਅੱਗੇ ਵੀ ਵੱਧ ਸਕਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਵੱਡੀ ਮੱਲ ਮਾਰ ਸਕਦੇ ਹਾਂ, ਜੇਕਰ ਤੁਸੀਂ ਸਾਰੇ ਸਾਥ ਚੱਲੋ, ਪੂਰੇ ਪੰਜਾਬ ਦੇ ਵਿੱਚ ਇੱਕ ਖਾਸ ਅਸੀਂ ਪੰਜਾਬ ਬਣਾ ਸਕਦੇ ਹਾਂ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।